ਅਰਬੀ ਦੀ ਸਬਜ਼ੀ ਨੂੰ ਕੱਟ ਕੇ ਜਾਂ ਉਬਾਲ ਕੇ ਵੀ ਬਣਾਇਆ ਜਾ ਸਕਦਾ ਆ। ਮੈਂ ਜ਼ਿਆਦਾਤਰ ਸਬਜ਼ੀ ਨੂੰ ਉਬਾਲ ਕੇ ਹੀ ਬਣਾਉਂਦੀ ਹਾਂ। ਉਬਾਲ ਕੇ ਬਣਾਉਣ ਨਾਲ ਇਹ ਹੈ ਕਿ ਇਸ ਦੀ ਇੱਕ ਤਾਂ ਬਾਈ ਨਿਕਲ ਜਾਂਦੀ ਹੈ, ਦੂਜੀ ਇਹਦੀਆਂ ਲੇਸਾਂ ਜਿਹੜੀਆਂ ਘੱਟ ਹੋ ਜਾਂਦੀਆਂ ਨੇ। ਇਸ ਨੂੰ ਕਿਸੇ ਪਤੀਲੇ ਵਿੱਚ ਜਾਂ ਕਿਸੇ ਵੀ ਪੈਨ ਵਿੱਚ ਪਾਣੀ ਪਾ ਕੇ ਉਬਾਲਣ ਲਈ ਰੱਖ ਦੇਣਾ। ਇਹ 10-15 ਮਿੰਟਾਂ ਵਿੱਚ ਉਬਾਲੀ ਜਾਂਦੀ ਹੈ। ਨੂੰ ਇੱਕ ਢੱਕਣ ਨਾਲ ਢੱਕ ਦਿੰਦੇ ਹਾਂ। ਹੁਣ ਅਸੀਂ ਚੈੱਕ ਕਰਾਂਗੇ ਸਾਡੀ ਅਰਬੀ ਪੱਕ ਗਈ ਜਾਂ ਨਹੀਂ। ਇਸ ਨੂੰ ਅਸੀਂ ਇੱਕ ਚਾਕੂ ਨਾਲ ਚੈੱਕ ਕਰਾਂਗੇ, ਸਾਡੀ ਅਰਬੀ ਪੱਕ ਗਈ ਹੈ। ਇਹ ਦੇਖੋ, ਇਹਦੇ ਦੋ ਪੀਸ ਹੋ ਗਏ। ਗੈਸ ਨੂੰ ਅਸੀਂ ਬੰਦ ਕਰ ਦੇਵਾਂਗੇ। ਅਰਬੀ ਨੂੰ ਅਸੀਂ ਇੱਕ ਦੂਜੇ ਬਰਤਨ ਵਿੱਚ ਕੱਢ ਲਵਾਂਗੇ। ਅਰਬੀ ਸਾਡੀ ਠੰਡੀ ਹੋ ਗਈ ਹੈ। ਹੁਣ ਅਸੀਂ ਇਸ ਨੂੰ ਛਿੱਲ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਇਸ ਨੂੰ ਕਰਦ ਨਾਲ ਵੀ ਛਿੱਲ ਸਕਦੇ ਹੋ। ਅਰਬੀ ਨੂੰ ਤੜਕਾ ਲਾਉਣ ਲਈ ਇੱਕ ਲੈਣਾ ਲਸਣ, ਦੋ ਪਿਆਜ਼, ਦੋ ਲਾਲ ਟਮਾਟਰ, ਚਾਰ ਪੰਜ ਹਰੀਆਂ ਮਿਰਚਾਂ, ਅੱਧਾ ਨਿੰਬੂ। ਇਹਨਾਂ ਨੂੰ ਅਸੀਂ ਕੱਟ ਲਵਾਂਗੇ। ਕੱਟ ਕੇ ਇਹਦਾ ਮਿਕਸੀ ਦੇ ਵਿੱਚ ਪੇਸਟ ਬਣਾ ਲਵਾਂਗੇ। ਜੇ ਤੁਸੀਂ ਪੇਸਟ ਨਹੀਂ ਬਣਾਉਣਾ ਤਾਂ ਇਹਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਕੇ ਵੀ ਇਸ ਦਾ ਅਰਬੀ ਨੂੰ ਤੜਕਾ ਲਾ ਸਕਦੇ ਹੋ। ਤੁਸੀਂ ਟਮਾਟਰ ਵੀ ਇਸ ਦੇ ਨਾਲ ਹੀ ਕੱਟ ਲੈਣੇ ਤੇ ਸਾਰਿਆਂ ਦਾ ਪੇਸਟ ਬਣਾਉਣਾ। ਜੇ ਤੁਸੀਂ ਪੇਸਟ ਨਹੀਂ ਬਣਾਉਣਾ ਚਾਹੁੰਦੇ ਤੇ ਇਸ ਨੂੰ ਬਰੀਕ ਬਰੀਕ ਕੱਟ ਕੇ ਵੀ ਅਰਬੀ ਨੂੰ ਤੜਕਾ ਲਾ ਸਕਦੇ ਹੋ। ਲਸਣ, ਪਿਆਜ਼, ਅਦਰਕ, ਮਿਰਚਾਂ ਸਾਰਿਆਂ ਨੂੰ ਮਿਕਸੀ ਵਿੱਚ ਪਾ ਕੇ ਇਸ ਨੂੰ ਸਾਰਿਆਂ ਨੂੰ ਗ੍ਰਾਈਂਡ ਕਰ ਲਓ। ਪੈਨ ਵਿੱਚ ਇੱਕ ਕੜਛੀ ਅਸੀਂ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਣਾ। ਤੇਲ ਸਾਡਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਅੱਧਾ ਚਮਚ ਜਵੈਣ। ਅਰਬੀ ਨੂੰ ਹਮੇਸ਼ਾ ਹੀ ਤੜਕਾ ਜਵੈਣ ਦਾ ਲਾਉਣਾ ਚਾਹੀਦਾ ਹੈ। ਫਿਰ ਅਸੀਂ ਪਾਵਾਂਗੇ ਦੋ ਤਿੰਨ ਲਾਲ ਮਿਰਚਾਂ। ਇੱਕ ਕੌਲੀ ਵਿੱਚ ਨਮਕ, ਹਲਦੀ, ਲਾਲ ਮਿਰਚ, ਮਸਾਲਾ ਪਾ ਕੇ ਸਾਰਿਆਂ ਨੂੰ ਪਾਣੀ ਨਾਲ ਥੋੜ੍ਹਾ ਜਿਹਾ ਘੋਲ ਲਵਾਂਗੇ। ਮਸਾਲਿਆਂ ਨੂੰ ਘੋਲ ਕੇ ਪਾਉਣ ਨਾਲ ਇਹ ਆ ਕਿ ਇਹ ਪੈਨ ਨਾਲ ਨਹੀਂ ਲੱਗਦੇ। ਮਸਾਲਾ ਸਾਡਾ ਭੁੱਜਦਾ ਪਿਆ। ਮਸਾਲੇ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਘੋਲੇ ਹੋਏ ਮਸਾਲੇ।
ਅੱਧਾ ਚਮਚ ਪਾਵਾਂਗੇ ਕਸਤੂਰੀ ਮੇਥੀ। ਕਸਤੂਰੀ ਮੇਥੀ ਨਾਲ ਸਬਜ਼ੀ 'ਚ ਸਵਾਦ ਬਹੁਤ ਵਧੀਆ ਆਉਂਦਾ। ਤੇਲ ਛੱਡ ਦਿੱਤਾ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਤੁਸੀਂ ਆਪਣੇ ਹਿਸਾਬ ਨਾਲ ਇਹਦੇ 'ਚ ਪਾਣੀ ਪਾ ਸਕਦੇ ਹੋ। ਜੇ ਤੁਸੀਂ ਗ੍ਰੇਵੀ ਵਾਲੀ ਬਣਾਉਣੀ ਹੈ ਤਾਂ ਤੁਸੀਂ ਇੱਕ ਕੱਪ ਇਹਦੇ 'ਚ ਪਾਣੀ ਪਾ ਲਓ। ਜੇ ਤੁਸੀਂ ਸੁੱਕੀ ਬਣਾਉਣੀ ਹੈ ਤਾਂ ਫਿਰ ਪਾਣੀ ਨਹੀਂ ਪਾਉਣਾ। ਮਸਾਲਾ ਸਾਡਾ ਭੁੱਜ ਗਿਆ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕੱਟੀ ਹੋਈ ਅਰਬੀ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ ਕਿੰਨਾ ਵਧੀਆ ਸਬਜ਼ੀ ਦਾ ਕਲਰ ਆਇਆ। ਅਰਬੀ ਨੂੰ ਮਸਾਲੇ ਵਿੱਚ 5 ਮਿੰਟ ਲਈ ਪਕਾ ਲੈਣਾ। ਅਰਬੀ ਸਾਡੀ ਪਹਿਲਾਂ ਹੀ ਉਬਾਲੀ ਹੋਈ ਹੈ, ਇਸ ਕਰਕੇ ਇਸ ਨੂੰ 5 ਮਿੰਟ ਹੀ ਲੱਗਣਗੇ।
ਹੁਣ ਅਸੀਂ ਸਬਜ਼ੀ ਵਿੱਚ ਪਾਵਾਂਗੇ ਨਿੰਬੂ। ਤੁਸੀਂ ਨਿੰਬੂ ਦੀ ਜਗ੍ਹਾ 'ਤੇ ਆਮਚੂਰ ਜਾਂ ਇਮਲੀ ਵੀ ਪਾ ਸਕਦੇ ਹੋ। ਉੱਪਰੋਂ ਦੀ ਪਾਵਾਂਗੇ ਅਸੀਂ ਕਟਿਆ ਹੋਇਆ ਧਨੀਆ। ਧਨੀਆ ਨਾਲ ਸਬਜ਼ੀ ਦੇਖਣ 'ਚ ਵੀ ਸਵਾਦ ਲੱਗਦੀ ਹੈ ਅਤੇ ਖਾਣ 'ਚ ਵੀ ਸਵਾਦ ਲੱਗਦੀ ਹੈ। ਲਓ ਜੀ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਪਲੀਜ਼ ਚੈਨਲ ਨੂੰ subcribe ਕਰ ਲਿਓ ਜੀ। Thank you for watching.